ਕੁਝ ਸਮਾਂ ਪਹਿਲਾਂ Fazilka ਦੇ ਪਿੰਡ ਨੂਰਸਮਾ ਦੇ ਨਿਵਾਸੀ ਇੱਕ ਨੌਜਵਾਨ ਦੀ ਸੜਕ ਹਾਦਸੇ ਵਿੱਚ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਸੀ। ਇਸ ਮਾਮਲੇ ਵਿੱਚ ਪੁਲਿਸ ਦੀ ਕਾਰਵਾਈ ਤੋਂ ਅਸੰਤੁਸ਼ਟ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਵੱਲੋਂ ਕਿਸਾਨ ਜਥੇਬੰਦੀਆਂ ਨਾਲ ਮਿਲ ਕੇ ਥਾਣਾ ਸਦਰ Fazilka ਅੱਗੇ ਧਰਨਾ ਪ੍ਰਦਰਸ਼ਨ ਕੀਤਾ ਗਿਆ। ਉਧਰ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਵੱਲੋਂ ਦਿੱਤੇ ਗਏ ਭਰੋਸੇ ਤੋਂ ਬਾਅਦ ਉਹਨਾਂ ਵੱਲੋਂ ਆਪਣਾ ਧਰਨਾ ਪ੍ਰਦਰਸ਼ਨ ਸਮਾਪਤ ਕਰ ਦਿੱਤਾ ਗਿਆ।
ਇਹ ਜੀ ਇੱਕ ਸਾਡਾ ਸਾਥੀ ਸੀ ਲਵਪ੍ਰੀਤ, ਜੋ ਆਪਣੇ ਭੈਣ ਦੇ ਵਿਆਹ ਲਈ ਸਬਜ਼ੀ ਲੈਣ ਆ ਰਿਹਾ ਸੀ। ਲਗਭਗ 5 ਮਹੀਨੇ ਪਹਿਲਾਂ ਉਹਨਾਂ ਦੇ ਇੱਕ ਪੁਲਿਸ ਮੁਲਾਜ਼ਮ ਹੈ ਜਿਨ੍ਹਾਂ ਦੀ ਗੱਡੀ ਸੁਣ ਟਰਾਲੀ ਨਾਲ ਟਕਰਾ ਗਈ ਔਰ ਸਾਡੇ ਸਾਥੀ ਡੈਥ ਹੋ ਗਈ। ਉਹ ਤੋਂ ਬਾਅਦ ਜਿਹੜਾ ਜਦ ਮਤਲਬ ਉਹਨਾਂ ਤੇ ਕਾਰਵਾਈ ਨਹੀਂ ਕੀਤੀ ਗਈ, ਉਸ ਮੁਲਾਜ਼ਮ ਤੇ ਕੋਈ FIR ਨਹੀਂ ਕੱਟੀ ਗਈ, ਜਿਹਦੇ ਸਬੰਧ ਚ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ ਨੇ ਉਸ ਟਾਈਮ ਵੀ ਜਿਹੜਾ ਆਪਣਾ ਦਬਾਅ ਪਾ ਕੇ ਜਿਹੜਾ FIR ਦਰਜ ਕਰਵਾਈ। ਦਰਜ ਕਰਾਉਣ ਤੋਂ ਬਾਅਦ ਪਰਿਵਾਰ ਨੂੰ ਜਿਹੜੇ ਲਗਾਤਾਰ ਧਮਕੀਆਂ ਆਉਣ ਲੱਗ ਪਈਆਂ ਵੀ ਜੀ ਅਸੀਂ ਸਾਡੇ ਪੁਲਿਸ ਮੁਲਾਜ਼ਮ ਹੈ, ਅਸੀਂ ਤੁਹਾਡੇ ਤੇ ਉਹ ਕਰਵਾ ਦਿਆਂਗੇ, ਇਹ ਕਰਵਾ ਦਿਆਂਗੇ, ਤੁਸੀਂ ਪਰਚਾ ਕਰਾ ਲਿਓ, ਕੋਈ ਨਹੀਂ ਅਸੀਂ ਦੇਖ ਲਾਂਗੇ। ਉਸ ਤੋਂ ਬਾਅਦ ਕੀ ਹੁੰਦਾ ਹੈ, ਉਸ ਮੁਲਜ਼ਮ ਵੱਲੋਂ SSP ਦੇ ਇਨਕੁਆਇਰੀ ਲਾ ਕੇ SP ਦੇ ਇਨਕੁਆਇਰੀ ਲਾਈ ਜਾਂਦੀ, ਜਿਹਦੇ 'ਚ ਲਿਖਦਾ ਹੈ ਵੀ ਇਹ ਹੁੱਲੜਬਾਜ਼ੀ ਕਰਦੇ ਆਉਂਦੇ ਸੀ, ਇਹਨਾਂ ਨੇ ਇੱਕੋ ਦਮ ਟਰੈਕਟਰ ਵੱਟਾ, ਜਿਹਦੇ ਕਰਕੇ ਮੇਰਾ ਨੁਕਸਾਨ ਹੋ ਗਿਆ। ਮੈਂ ਥੋੜਾ ਜਿਹਾ ਪਿੱਛੇ ਨਾਲ ਕਰਦੇ ਇਹਦੇ 'ਚੋਂ ਪਹਿਲਾਂ ਵੀ ਕੁਝ ਮਹੀਨੇ ਪਹਿਲਾਂ ਇਹੀ ਪੁਲਿਸ ਮੁਲਾਜ਼ਮ ਦਾ ਐਕਸੀਡੈਂਟ ਹੁੰਦਾ ਹੈ, ਉਹਦੇ 'ਚ ਵੀ ਅੱਗੋਂ ਸਾਥੀ ਦੀ ਮੌਤ ਹੋ ਜਾਂਦੀ ਹੈ। ਉਹਨਾਂ ਤੇ ਇਨਕੁਆਇਰੀ ਲਾ ਕੇ ਸਗੋਂ ਉਲਟ ਉਹਨਾਂ ਤੇ ਪਰਚਾ ਕਰਾਇਆ ਜਾਂਦਾ ਹੈ। ਇਹੀ ਉਹਨਾਂ ਦੀ ਮਨਸ਼ਾ ਨੂੰ ਲੈ ਕੇ ਪਰਿਵਾਰ ਨੂੰ ਜਿਹੜਾ ਹਰਾਸਮੈਂਟ ਕੀਤਾ ਜਾਂਦਾ ਹੈ, SP ਦੇ ਰੀਡਰਾਂ ਵੱਲੋਂ ਵਾਰ-ਵਾਰ ਬੁਲਾਇਆ ਜਾਂਦਾ ਹੈ, ਕਾਪ ਦੇ ਵੱਲੋਂ ਬਿਆਨ ਲਿਖ ਲਏ ਜਾਂਦੇ ਹੈ ਵੀ ਆਹ ਸਾਡੇ ਬਿਆਨ ਹੈ, ਤੁਸੀਂ ਇਹਦੇ ਤੇ ਸਾਈਨ ਕਰ ਦਿਓ। ਪਰਿਵਾਰ ਕਹਿੰਦੇ ਜੀ ਬਿਆਨ ਸਾਨੂੰ ਪੜਾਓ, ਪੜ੍ਹਨ ਵੀ ਨਹੀਂ ਦਿੱਤੇ ਜਾਂਦੇ। ਇਹਦੇ ਚਲਦਿਆਂ ਪਰਿਵਾਰ ਜਿਹੜਾ ਉਹ ਬਿਆਨ ਚੱਕ ਕੇ ਪਾੜ ਦਿੰਦਾ ਵੀ ਸਾਨੂੰ ਇਹਦੇ ਨਾਲ ਸਾਨੂੰ ਗੋਲੀ ਮਾਰ ਦਿਓ, ਉਹ ਅਸੀਂ ਇਹਨੂੰ ਚੰਗਾ ਸਮਝਾਂਗੇ ਵੀ ਨਾ ਅਸੀਂ ਹੋਵਾਂਗੇ ਤੇ ਨਾ ਮਤਲਬ ਕਿ ਹੱਕ ਲਈ ਹੱਕ ਮੰਗਾਂਗੇ ਅਸੀਂ। ਉਸ ਤੋਂ ਬਾਅਦ ਇਹ ਬਿਆਨ ਜਿਹੜਾ ਪਰਿਵਾਰ ਵਕੀਲ ਕੋਲ ਬਿਆਨ ਲਿਖਵਾ ਕੇ ਲਿਆਉਂਦਾ ਹੈ, ਇਹ ਪੁਲਿਸ ਵੱਲੋਂ ਬਿਆਨ ਨਹੀਂ ਮੰਨੇ ਜਾਂਦੇ ਵੀ ਅਸੀਂ ਇਹਦੇ ਤੇ ਟਿੱਪਣੀ ਕਰਦੇ ਹਾਂ, ਵਾਰ-ਵਾਰ ਪਰਿਵਾਰ ਨੂੰ ਬੁਲਾਵਾਂਗੇ। ਪਰਿਵਾਰ ਅੱਕ ਹਾਰ ਕੇ ਆਪਣੇ ਆਪ ਹੀ ਹਾਰ ਮੰਨ ਜਾਊਗਾ ਔਰ ਪਰਚਾ ਜਿਹੜਾ ਰਫਾ ਦਾ ਦਫਾ ਹੋ ਜਾਏਗਾ। ਉਹਦੇ ਚਲਦੇ SSP ਸਾਹਿਬ ਨੂੰ ਅਸੀਂ ਮਿਲੇ ਸਾਡੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ ਕਿ ਜਿਹੜੇ ਇਨਕੁਆਇਰੀ ਨੂੰ ਬੰਦ ਕਰਾ ਕੇ ਚਲਾਨ ਪੇਸ਼ ਕਰਾਇਆ ਜਾਵੇ, ਕਿਉਂਕਿ ਜਿਹਦਾ 3 ਮਹੀਨੇ ਦਾ ਸਮਾਂ ਸੀ, ਲਗਭਗ 3 ਮਹੀਨੇ ਹੋਈ ਨਾਲ ਟੱਪ ਗਏ ਹੈ। SSP ਵੱਲੋਂ ਵੀ ਵਿਸ਼ਵਾਸ ਦਿਵਾਇਆ ਗਿਆ ਜੀ ਅਸੀਂ 1-2 ਦਿਨ ਚ ਇਨਕੁਆਇਰੀ ਬੰਦ ਕਰਕੇ ਚਲਾਨ ਪੇਸ਼ ਕਰ ਦਾਂਗੇ। ਲਗਭਗ ਉਹ ਗੱਲ ਨੂੰ 20 ਤੋਂ 25 ਦਿਨ ਹੋ ਗਏ, ਚਲਾਨ ਪੇਸ਼ ਨਹੀਂ ਹੋਇਆ। ਉਸ ਤੋਂ ਬਾਅਦ ਪਰਿਵਾਰ ਨੇ ਫਿਰ ਗੁਹਾਰ ਲਾਈ ਵੀ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਕਿ ਜਥੇਬੰਦੀ ਨੇ ਪਰਿਵਾਰ ਨਾਲ ਮੀਟਿੰਗ ਕਰਕੇ ਪ੍ਰੋਗਰਾਮ ਲਿਖਿਆ, ਲਗਭਗ 15 ਦਿਨ ਪਹਿਲਾਂ ਪ੍ਰੋਗਰਾਮ ਇਹ ਲਿਖਿਆ ਗਿਆ ਸੀ, ਜਿਹਦੇ ਵੱਲੋਂ ਪੁਲਿਸ ਦੀ ਅਣਗਹਿਲੀ ਕਹਿ ਸਕਦੇ ਆ ਜਾਂ ਬੇਸ਼ਰਮੀ ਕਹਿ ਸਕਦੇ ਆ, ਚਲਾਨ ਮਤਲਬ ਪੇਸ਼ ਨਹੀਂ ਹੋਇਆ। ਅੱਜ ਅਸੀਂ ਪ੍ਰੋਗਰਾਮ ਦਿੱਤਾ ਹੈ। ਪ੍ਰੋਗਰਾਮ ਦਿੱਤੇ ਚਲਦੇ ਅੰਦਰ ਉਹੀ ਗੱਲ ਹੋਈ ਹੈ ਵੀ ਸਾਨੂੰ 10 ਦਿਨ ਦਾ ਹੋਰ ਸਮਾਂ ਦਿਓ। ਜਿੱਥੇ ਪਹਿਲੇ 5 ਮਹੀਨੇ ਟੱਪ ਕੇ 10 ਦਿਨ ਹੋਰ ਮੰਗੇ ਵੀ ਅਸੀਂ ਚਲਾਨ ਪੇਸ਼ ਕਰ ਦਿੰਨੇ ਆ।
ਦੇਖਦੇ ਆ ਪੁਲਿਸ ਦੀ ਇੱਕ ਜਿਹੜਾ ਵਿਸ਼ਵਾਸ ਹੈ, ਉਹ ਤਾਂ ਆਪਾਂ ਜਾਣਦੇ ਹਾਂ ਉਸ ਗੱਲੋਂ। ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਚੱਲਦੇ ਆ, ਜੇ ਅਗਰ 10 ਦਿਨਾਂ ਦੇ ਵਿੱਚ ਚਲਾਨ ਪੇਸ਼ ਨਹੀਂ ਹੁੰਦਾ, 23 ਤਰੀਕ ਦਿਨ ਸੋਮਵਾਰ ਨੂੰ ਐਸਐਸਪੀ ਦਾ ਦਰਵਾਜ਼ਾ ਬੰਦ ਕਰਾਂਗੇ, ਜਿਹੜਾ ਅਸੀਂ ਲੰਬੇ ਟਾਈਮ ਲਈ ਬੰਦ ਕਰਾਂਗੇ, ਜਿੰਨਾ ਟਾਈਮ ਪਰਿਵਾਰ ਨੂੰ ਇਨਸਾਫ ਨਹੀਂ ਮਿਲ ਜਾਂਦਾ। ਤੇ ਉਹਨਾਂ ਨੇ ਕਿਹਾ ਜੀ ਹਫ਼ਤੇ ਦੇ ਵਿੱਚ ਅਸੀਂ ਚਲਾਨ ਪੇਸ਼ ਕਰ ਦਿੰਦੇ ਹਾਂ, ਪਰ ਜਥੇਬੰਦੀ ਨੇ ਹਫ਼ਤੇ ਜਗ੍ਹਾ 10 ਦਿਨ ਕਿਹਾ ਵੀ ਅਸੀਂ 10 ਦਿਨ ਟਾਈਮ ਦਿੰਦੇ ਆ, ਜੇ ਚਲਾਨ ਪੇਸ਼ ਨਹੀਂ ਹੁੰਦਾ ਅਸੀਂ ਉਸ ਤੋਂ ਬਾਅਦ ਜਿਹੜਾ ਤਕੜਾ ਐਕਸ਼ਨ ਲਿੱਤਾਂਗੇ।
6 ਮਹੀਨੇ ਪਹਿਲਾਂ ਐਕਸੀਡੈਂਟ ਕੇਸ 'ਚ ਡੈਥ ਹੋਈ ਸੀ। ਇੱਕ ਟਰਾਲੀ ਖੜੀ ਸੀ ਰੋਡ ਤੇ ਸਾਈਡ ਤੇ, ਵੀ ਲਾਉਣ ਲੱਗਿਆ ਮੁੰਡਾ, ਇੱਕ ਕਾਰ ਆਈ ਪਿੱਛੋਂ ਪੁਲਿਸ ਮੁਲਾਜ਼ਮ ਦੀ, ਉਹਨੇ ਵਿੱਚ ਇੰਨੀ ਸਪੀਡ 'ਚ ਗੱਡੀ ਸੀ, ਹੋਰਨ ਕਰਦਾ ਜਾ ਰਿਹਾ ਸੀ, ਕਾਹਲੀ ਦੇ ਵਿੱਚ ਉਹਨੇ ਪਿੱਛੋਂ ਮਾਰੀ ਗੱਡੀ, ਉਹ ਬੱਚੇ ਦੀ ਟਰਾਲੀ ਥੱਲੇ ਆਉਣ ਕਰਕੇ ਡੈਥ ਹੋ ਗਈ। ਸਾਨੂੰ 6 ਮਹੀਨੇ ਹੋ ਗਏ ਧੱਕੇ ਖਾਂਦਿਆਂ ਨੂੰ ਪੁਲਿਸ ਦੇ, ਇਹ ਉਸ ਬੰਦੇ ਤੇ ਕੋਈ ਕਾਰਵਾਈ ਨਹੀਂ ਕਰ ਰਹੇ। ਐਸਐਸਪੀ ਨੂੰ ਮਿਲੇ ਅਸੀਂ ਯੂਨੀਅਨ ਨੂੰ ਨਾਲ ਲੈ ਕੇ, ਐਸਪੀਐਚ ਦੇ ਨੋਟਿਸ 'ਚ ਗੱਲ ਲਿਆਂਦੀ, ਪਰ ਸਾਨੂੰ ਲਾਰਾ ਦੇ ਛੱਡਦੇ ਵੀ 2 ਦਿਨਾਂ ਰੁਕ ਕੇ ਕਰ ਦਿਆਂਗੇ। ਅਫਸਰਾਂ ਨੇ ਕਿਹਾ ਬਸ ਮਤਲਬ ਤੁਸੀਂ ਜਾਓ ਜੀ, 2 ਦਿਨਾਂ ਵਿੱਚ ਚਲਾਨ ਪੇਸ਼ ਕਰ ਦਿਆਂਗੇ। ਕ੍ਰਾਂਤੀਕਾਰੀ ਕਿਸਾਨ ਯੂਨੀਅਨ ਲੱਖੋਵਾਲ, ਹੋਰ ਕੋਈ ਯੂਨੀਅਨ ਛੋਟੀਆਂ ਛੋਟੀਆਂ, ਕੋਈ ਹੋਰ ਰਿਸ਼ਤੇਦਾਰ, ਸਾਥੀ, ਭੈਣ ਭਰਾ, ਸੱਜਣ, ਸਾਰਿਆਂ ਦੇ ਸਹਿਯੋਗ ਨਾਲ ਫਿਰ ਅਸੀਂ ਪ੍ਰਸ਼ਾਸਨ ਦੇ ਬਰਖਲਾਫ ਕਰਨਾ। ਮੰਗ ਸਾਡੀ ਇਹ ਵੀ ਉਸ ਬੰਦੇ ਤੇ ਕਾਰਵਾਈ ਕੀਤੀ ਜਾਵੇ, ਸਾਨੂੰ ਜੋ ਬਣਦਾ ਹੱਕ ਦਿਵਾਇਆ।
ਇੱਕ ਐਕਸੀਡੈਂਟ ਕੇਸ ਸੀਗਾ, ਉਹ ਐਕਸੀਡੈਂਟ ਹੋਇਆ ਸੀਗਾ, ਉਹਦੇ ਰਿਗਾਰਡਿੰਗ FIR number 56 ਹੈਗੀ ਆ, ਦਰਜ ਹੈਗੀ ਆ। ਉਹਦੇ ਚ ਅੰਡਰ ਸੈਕਸ਼ਨ 304 ਹੈ ਐਕਸੀਡੈਂਟ ਦਾ, 279, 337, 338, 427 ਤੇ ਦਰਜ ਹੋਇਆ। ਉਹਦੇ ਰਿਗਾਰਡਿੰਗ ਜਿਹੜਾ ਉਹ ਟਰਾਲੀ ਦੇ ਕੋਲੇ ਖੜਾ ਸੀਗਾ, ਜਿਹੜਾ ਰਾਤ ਇੱਕ ਆਲਟੋ ਗੱਡੀ ਦੇ ਨਾਲ ਇਹਦਾ ਜਿਹੜਾ ਐਕਸੀਡੈਂਟ ਹਿੱਟ ਹੋਇਆ, ਤੇ ਉਹਦੇ ਚ ਜਿਹੜਾ ਮਰਨ ਵਾਲਾ ਉਹ ਹੈਗਾ ਲਵਪ੍ਰੀਤ ਸਿੰਘ, ਤੇ ਜਿਹਨੇ ਹਰਜਿੰਦਰਪਾਲ ਦੇ ਖਿਲਾਫ ਇਹਨਾਂ ਨੇ ਮਤਲਬ ਦਰਜ ਕਰਾਇਆ ਵੀ ਇਹਨਾਂ ਨੇ ਆ ਕੇ ਗੱਡੀ ਮਾਰੀ ਤੇ ਉਹ ਬੰਦੇ ਸਾਡੇ ਦੀ ਡੈਥ ਹੋ ਗਈ ਆ। ਉਹਦੇ ਸੰਬੰਧੀ ਇੱਕ ਐਕਚੁਅਲੀ ਕੀ ਆ ਵੀ ਉਹਨਾਂ ਨੇ ਇਨਕੁਆਇਰੀ ਲਵਾਈ ਹੋਈ ਆ, ਉਹ ਐਸਪੀ ਹੈੱਡਕੁਆਟਰ ਸਾਹਿਬ ਕੋਲ ਚੱਲ ਰਹੀ ਆ, ਉਸ ਕਰਕੇ ਚਲਾਨ ਨਹੀਂ ਸੀ ਦਿੱਤਾ ਜਾ ਰਿਹਾ ਉਹ ਮਤਲਬ। ਤੇ ਇਹ ਕਹਿੰਦੇ ਸੀ ਵੀ ਕਰ ਦਿਓ, ਇਹ ਅਸੀਂ ਆਸ਼ਵਾਸਨ ਦੇ ਦਿੱਤਾ ਵੀ ਅਸੀਂ ਨੂੰ ਛੇਤੀ ਹੋਈ ਅਸੀਂ ਟੂ ਕੋਰਟ ਕਰਾ ਰਹੇ ਹਾਂ। ਉਹਨਾਂ ਨੂੰ ਭਰੋਸੇ 'ਚ ਲਿਆ, ਉਹਨਾਂ ਦੇ ਨਾਲ ਜਿਹੜੇ ਜਥੇਬੰਦੀ ਸੀ ਸਾਰੇ ਜਾਣੇ ਕਹਿੰਦੇ ਠੀਕ ਆ, ਉਹਨਾਂ ਨਾਲ ਡਿਸਕਸ ਹੋ ਗਿਆ, ਅਸੀਂ ਉਹਨਾਂ ਦਾ ਆਸ਼ਵਾਸਨ ਦੇ ਦਿੱਤਾ ਵੀ ਅਸੀਂ ਇਹਨੂੰ ਛੇਤੀ ਟੂ ਕੋਰਟ ਕਰਾ ਦਿੰਦੇ ਹਾਂ, ਇਨਕੁਆਇਰੀ ਵੀ ਕੰਪਲੀਟ ਕਰਾ ਦਿੰਦੇ ਹਾਂ। ਨਾਮ ਇਹਦਾ ਹਰਜਿੰਦਰਪਾਲ, ਇਹ ਹੈਗਾ 29/3/24 ਦਾ ਵਕੂਆ ਹੈਗਾ ਜੀ। ਇਹ ਇਨਕੁਆਇਰੀ ਲਵਾਈ ਹੋਈ ਹੈ। ਹਾਂਜੀ ਹਾਂ, ਕੁਛ ਹਰ ਇੱਕ ਦਾ ਰਾਈਟ ਆ, ਉਹਨੇ ਆਪਣਾ ਪੱਖ ਦੱਸਣਾ ਹੁੰਦਾ। ਐਕਚੁਅਲੀ ਅਸੀਂ ਕਿਹਾ ਵੀ ਸਾਨੂੰ 10-15 ਦਿਨ ਦੇ ਦਿਓ, ਉਹਦੇ ਚ ਫਿਰ ਹੋ ਜਾਏਗਾ। ਨਹੀਂ ਨਹੀਂ, ਉਹ ਡਿਊ ਟੂ ਇਨਕੁਆਇਰੀ ਸੀਗਾ ਯਾਰ, ਇਨਕੁਆਇਰੀ ਲੱਗੀ ਹੋਈ ਆ, ਉਹ ਦੱਸਿਆ ਸੀ ਵੀ ਉਸ ਕਰਕੇ ਜਿਹੜਾ ਵੀ ਉਹ ਥੋੜੀ ਡਿਲੇ ਹੋਈ ਆ, ਉਹ ਛੇਤੀ ਕਰਾ ਕੇ ਅਸੀਂ ਇਹਨੂੰ ਟੂ ਕੋਰਟ ਕਰਵਾ ਰਹੇ ਹਾਂ।